ਗਿਆਨੀ ਜੀ ਵੀ ਜੁੜ ਚੁੱਕੇ ਨੇ ਜੀ ਮੀਟਿੰਗ ਦੇ ਵਿੱਚ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਨੀ ਜੀ, ਅਗਲਾ ਸਵਾਲ ਆਪ ਜੀ ਵਾਸਤੇ ਹੈ।
ਅੱਛਾ ਜੀ।
ਇਹ ਸਵਾਲ ਜਸਮੀਤ ਕੌਰ, ਰੋਲ ਨੰਬਰ ਚੌਂਤੀ, ਉਹਨਾਂ ਵੱਲੋਂ ਪੁੱਛਿਆ ਗਿਆ ਹੈ ਵੀ ਜ਼ਿਆਦਾ ਗੱਲ ਜੋ ਕਲਾਸ ਦੀ ਵੀਡੀਓ ਹੈ ਜੀ, ਉਹਦੇ ਵਿੱਚ ਆਪ ਜੀ ਨੇ ਪੋਜ਼ਿਟਿਵ ਤਰੰਗਾਂ, ਵਾਈਬ੍ਰੇਸ਼ਨਾਂ ਬਾਰੇ ਤੇ ਹੁਕਮ ਬਾਰੇ ਕੀਤੀ ਹੈ।
ਹਾਂ।
ਤੇ ਅੱਜ ਕੱਲ੍ਹ ਖਾਸ ਕਰਕੇ ਇੰਗਲਿਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਇੱਕ ਸ਼ਬਦ ਕਾਫੀ ਪ੍ਰਚਲਿਤ ਹੋ ਰਿਹਾ ਹੈ, ਉਹਨੂੰ ਮੈਨੀਫੈਸਟੇਸ਼ਨ ਕਹਿੰਦੇ ਨੇ। ਵੀ ਜੇ ਤੁਸੀਂ ਕੋਈ ਚੀਜ਼ ਦੀ ਪ੍ਰਾਪਤੀ ਕਰਨੀ ਹੈ, ਉਹਦੇ ਬਾਰੇ ਸੋਚੋ, ਉਹਨੂੰ ਲਿਖੋ ਤੇ ਜ਼ਿਆਦਾ ਸਮਾਂ ਤੁਸੀਂ ਇਹ ਮੰਨੋ ਵੀ ਉਹ ਹੋ ਗਈ। ਵੀ ਮੰਨ ਲਓ ਜੇ ਮੈਂ ਕੋਈ ਗੱਡੀ ਲੈਣੀ ਚਾਹੁੰਦਾ, ਮੈਂ ਸੋਚਾਂ ਵੀ ਮੇਰੇ ਕੋਲੇ ਗੱਡੀ ਆ ਗਈ ਹੈ, ਮੈਂ ਉਹਦੇ ਵਿੱਚ ਬੈਠਿਆ ਜਾਂਦਾ, ਹਰ ਰੋਜ਼ ਇਸੇ ਤਰ੍ਹਾਂ ਕਰੋ। ਤੇ ਤੁਸੀਂ ਵੀ ਕਿਹਾ ਵੀ ਜਦੋਂ ਆਪਾਂ ਪੋਜ਼ਿਟਿਵ ਸੋਚਦੇ ਹਾਂ, ਆਪਾਂ ਬ੍ਰਹਿਮੰਡ ਨੂੰ ਉਹ ਪੋਜ਼ਿਟਿਵ ਤਰੰਗਾਂ ਦਿੰਦੇ ਹਾਂ, ਪੋਜ਼ਿਟਿਵ ਸੰਦੇਸ਼ ਦਿੰਦੇ ਹਾਂ, ਤੇ ਉਹ ਆਪਣੇ ਨਾਲ ਪੋਜ਼ਿਟਿਵ ਹੀ ਘਟਦਾ ਹੈ। ਲੇਕਿਨ ਪਰਮਾਤਮਾ ਦਾ ਜੋ ਹੁਕਮ ਹੈ, ਉਹ ਪਰਮਾਤਮਾ ਦੇ ਹਿਸਾਬ ਦੇ ਨਾਲ ਹੀ ਚੀਜ਼ਾਂ ਨੇ ਚੱਲਣਾ ਆ। ਤੇ ਜੇ ਸਾਡੇ ਪੋਜ਼ਿਟਿਵ ਸੋਚਣ ਦੇ ਨਾਲ ਪੋਜ਼ਿਟਿਵ ਹੋਣ ਲੱਗ ਜਾਂਦਾ ਆ, ਕੀ ਉਹ ਉਹੀ ਹੁਕਮ ਆ? ਤੇ ਕੀ ਅਸੀਂ ਪਰਮਾਤਮਾ ਦੇ ਹੁਕਮ ਨੂੰ ਉਵੇਂ ਬਦਲ ਰਹੇ ਆ, ਜਾਂ ਉਹ ਸਾਡੇ ਹਿਸਾਬ ਨਾਲ ਕਿਤੇ ਕਿਤੇ ਪੋਜ਼ਿਟਿਵ ਹੋਣ ਦੇ ਨਾਲ ਚੱਲਣ ਲੱਗ ਜਾਂਦਾ ਆ? ਵੀ ਇਹ ਪਰਮਾ ਜੋ ਘਟਦਾ ਆ ਸਾਡੇ ਜੀਵਨ ਦੇ ਵਿੱਚ, ਉਹ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਘਟਦਾ ਆ। ਤੇ ਜੇ ਸਾਡੇ ਪੋਜ਼ਿਟਿਵ ਸੋਚਣ ਦੇ ਨਾਲ ਜਾਂ ਪੋਜ਼ਿਟਿਵ ਰਹਿਣ ਦੇ ਨਾਲ ਉਹ ਬਦਲਿਆ ਜਾਂਦਾ ਆ, ਵੀ ਕੀ ਅਸੀਂ ਹੁਕਮ ਨੂੰ ਕੁਛ ਤਰੀਕੇ ਨਾਲ ਬਦਲ ਸਕਦੇ ਹਾਂ ਜੀ? ਵੀ ਇਦਾਂ ਦਾ ਸਵਾਲ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਜਿਹੜਾ ਸਵਾਲ ਹੈ, ਇਹਦਾ ਹੱਲ ਇਹ ਹੈ ਵੀ ਇਹ ਇੱਕ ਹੁਣ ਚੀਜ਼ ਚੱਲੀ ਹੈ, ਜਿਵੇਂ ਜਿਵੇਂ ਅਹ, ਮਨੋਵਿਗਿਆਨ ਦੇ ਉੱਤੇ ਵੀ ਖੋਜਾਂ ਹੋ ਰਹੀਆਂ ਨੇ, ਇੱਕ ਤਰ੍ਹਾਂ ਦਾ ਮੈਡੀਕਲ ਹੈ। ਅਹ, ਇਹ ਇੱਕ ਤਰੀਕਾ ਹੈ ਕਿ ਜਿਹਦੇ ਵਿੱਚ ਮਨੋਵਿਗਿਆਨਿਕ ਕਹਿੰਦੇ ਨੇ ਵੀ ਤੁਸੀਂ ਅਹ, ਜਿਵੇਂ ਸੋਚਦੇ ਹੋ ਉਵੇਂ ਹੀ ਹੋਣ ਲੱਗ ਪੈਂਦਾ। ਗੁਰਮਤਿ ਜਿਹੜੀ ਹੈ ਇਹਦੇ ਸੰਬੰਧ ਦੇ ਵਿੱਚ ਦੋਵੇਂ ਪੱਖਾਂ ਦੇ ਵਿੱਚ ਹੈ। ਇਹਦੇ ਵਿੱਚ ਇਸ ਤਰ੍ਹਾਂ ਸਮਝਣਾ ਹੋਵੇਗਾ ਕਿ ਜੇ ਤੁਸੀਂ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਏ ਹੋਏ ਨੇ ਤੇ ਉਹਦੇ ਲਈ ਤੁਹਾਡੀ ਇੱਕ ਇਹ ਵੀ ਲੋੜ ਹੈ ਵੀ ਤੁਸੀਂ ਉਹਦੇ ਵਿੱਚ ਆਪਣਾ ਜਿਹੜਾ ਚੈੱਕ ਲਾਉਣਾ ਹੈ ਉਹ ਵੀ ਠੀਕ ਹੋਣਾ ਚਾਹੀਦਾ, ਤੁਹਾਡੇ ਸਾਈਨ ਵੀ ਠੀਕ ਹੋਣੇ ਚਾਹੀਦੇ ਨੇ, ਤਾਂ ਉਹਦੇ ਚੋਂ ਪੈਸੇ ਨਿਕਲਣਗੇ। ਜੇ ਤੁਹਾਡੇ ਅਕਾਊਂਟ ਵਿੱਚ ਕੁਝ ਨਹੀਂ ਤਾਂ ਤੁਸੀਂ ਜਿੰਨੇ ਮਰਜ਼ੀ ਇਸ ਚੈੱਕ ਸਹੀ ਭਰੀ ਚੱਲੋ ਤਾਂ ਉਹਦੇ ਚੋਂ ਕੁਝ ਨਹੀਂ ਨਿਕਲੇਗਾ। ਗੁਰਮਤਿ ਦਾ ਜਿਹੜਾ ਦ੍ਰਿਸ਼ਟੀਕੋਣ ਹੈ ਉਹ ਇਸ ਤਰ੍ਹਾਂ ਹੈ, ਜਿਵੇਂ ਬਾਣੀ ਦੇ ਵਿੱਚ ਇਹ ਬਚਨ ਆਉਂਦਾ ਹੈ, ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜਹਿ ਨਾਦ, ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੋਇ ਕਾਰ ਚਲਾਵਹਿ, ਲੇਖੇ ਆਵੈ ਭਾਗ। ਹੁਣ ਜਿਹੜੀ ਭੁਗਤ ਹੈ, ਇਹਦਾ ਮਤਲਬ ਭੁਗਤ ਪਦਾਰਥ ਨੂੰ ਕਹਿੰਦੇ ਨੇ। ਜੋ ਅਸੀਂ ਪਿੱਛੇ ਜਿਵੇਂ ਦਾ ਕਰਮ ਕੀਤਾ ਹੈ, ਜੋ ਪਾਵਹਿ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੈ ਵਿਚਾਰਾ। ਇਹ ਜਿਹੜਾ ਸੋਚਣਾ ਵਿਚਾਰਨਾ, ਇਹ ਤਾਂ ਇੱਕ ਸਿਰਫ ਪਾਣੀ ਕੱਢਣ ਦੀ ਪ੍ਰਕਿਰਿਆ ਦਾ ਨਾਂ ਹੈ ਵੀ ਮਨੁੱਖ ਉਸਾਰੂ ਸੋਚੇ, ਲੋੜ ਤਾਂ ਇਹਦੀ ਹੈ। ਜੇ ਸਹੀ ਨਹੀਂ ਸੋਚਦਾ ਤਾਂ ਉਹਦੇ ਚੋਂ ਜੇ ਉਹਦੇ ਭਾਗਾਂ ਦੇ ਵਿੱਚ ਵੀ ਪਿਆ ਹੋਇਆ ਤਾਂ ਉਹ ਨਿਕਲੇਗਾ ਕਿਵੇਂ? ਕਹਿਣ ਤੋਂ ਭਾਵ ਹੈ ਵੀ ਇਹ ਇੱਕ ਛੋਟਾ ਜਿਹਾ ਵਿਚਾਰ ਹੈ ਜਿਹੜਾ ਪ੍ਰਚਲਿਤ ਹੋ ਰਿਹਾ ਅੱਜ ਕੱਲ੍ਹ। ਇਹ ਛੋਟੇ ਛੋਟੇ ਵਿਚਾਰ ਜਿਹੜੇ ਨੇ ਇਹ ਸਾਇੰਸ ਦੇ ਵਿੱਚ ਜਾਂ ਮਨੋਵਿਗਿਆਨ ਦੇ ਵਿੱਚ ਬੜੀ ਵਾਰੀ ਇਹ ਹੁੰਦੇ ਰਹਿੰਦੇ ਨੇ, ਇਹਦੀਆਂ ਖੋਜਾਂ ਹੁੰਦੀਆਂ ਰਹਿੰਦੀਆਂ ਨੇ। ਜਾਂ ਇਹਦੇ ਵਿੱਚ ਇਹ ਕਿਹਾ ਜਾਂਦਾ ਵੀ ਜਿਹੜਾ ਤੁਹਾਡਾ ਅਚੇਤਨ ਮਨ ਹੈ ਉਹਦੇ ਵਿੱਚ ਤੁਸੀਂ ਉਹਨੂੰ ਮੈਸੇਜ ਦਿੰਦੇ ਰਹੋ, ਦਿੰਦੇ ਰਹੋ ਉਹਨੂੰ ਵੀ ਆ। ਇਹ ਗੁਰੂ ਸਾਹਿਬ ਨੇ ਵੀ ਇੱਕ ਵਿਧੀ ਵਰਤੀ ਹੈ। ਜਿਹੜਾ ਨਾਮ ਜਪਣਾ ਉਹ ਐਵੇਂ ਦੀ ਗੱਲ ਹੁੰਦੀ ਹੈ ਕਿ ਅਸੀਂ ਇੱਕ ਚੰਗੀ ਚੰਗੇ ਵਿਚਾਰ ਜਿਹੜੇ ਨੇ ਉਹ ਅਸੀਂ ਮਨ ਨੂੰ ਦੇ ਰਹੇ ਹਾਂ, ਅਚੇਤਨ ਮਨ ਨੂੰ ਦੇ ਰਹੇ ਹਾਂ, ਤਾਂ ਉਹਦੇ ਵਿੱਚ ਹੌਲੀ ਹੌਲੀ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਹਾਂ, ਇੱਕ ਗੱਲ ਪੱਕੀ ਹੈ ਵੀ ਜਿਹੜਾ ਸਾਡਾ ਅਚੇਤਨ ਮਨ ਹੈ ਉਹ ਪਾਵਰ ਵਾਲਾ ਬਹੁਤ ਹੈ, ਸ਼ਕਤੀ ਵਾਲਾ ਬੜਾ ਹੈ। ਉਹਦੇ ਵਿੱਚ ਜਿਹੜੀਆਂ ਚੀਜ਼ਾਂ ਜ਼ਿਆਦੀ ਵਾਰੀ ਕੀਤੀਆਂ ਜਾਣ ਉਹ ਸਾਡਾ ਸਰੀਰ ਉਵੇਂ ਦੇ ਐਕਸ਼ਨ ਵੀ ਕਰਨੇ ਸ਼ੁਰੂ ਕਰ ਦਿੰਦਾ। ਤੁਸੀਂ ਵੇਖੋ ਨਾ, ਜਿਵੇਂ ਕਦੀ ਕਿਸੇ ਬੰਦੇ ਦਾ ਅਸੀਂ ਲੈਕਚਰ ਵਾਰ ਜ਼ਿਆਦੀ ਵਾਰੀ ਸੁਣੀਏ ਤੇ ਬੜੀ ਪ੍ਰੀਤ ਨਾਲ ਸੁਣੀਏ, ਰੁਚੀ ਦੇ ਨਾਲ ਸੁਣੀਏ, ਤੇ ਥੋੜ੍ਹੇ ਦਿਨਾਂ ਬਾਅਦ ਅਸੀਂ ਉਵੇਂ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਉਹ ਅਚੇਤਨ ਦੀ ਕਿਰਿਆ ਹੁੰਦੀ ਹੈ।
ਪਰ ਉਹ ਕੋਈ ਇੱਕ ਚੰਗੀ ਚੀਜ਼ ਹੈ ਜਿਹੜੀ ਤੁਸੀਂ ਸ਼ਬਦ ਬੋਲਿਆ ਸੀ ਇੱਧਰ ਪ੍ਰਚਲਿਤ ਹੋ ਰਹੀ, ਮੈਨੀਫੈਸਟੋ ਕੀ ਸੀ?
Manifestation.
Manifestation, ਇਹਦਾ ਅਰਥ ਕੀ ਹੈ?
ਇਹਦਾ ਅਰਥ ਇਹੀ ਹੈ ਜੀ ਵੀ ਜੋ ਤੁਸੀਂ ਚਾਹੁੰਦੇ ਹੋ ਉਹਦੇ ਬਾਰੇ ਸੋਚੋ ਤੇ ਉਹ ਹੋ ਜਾਊਗਾ।
ਹਾਂ, ਨਹੀਂ, ਏਦਾਂ ਨਹੀਂ ਹੁੰਦਾ। ਇਹਨੂੰ ਦੋਵਾਂ ਨੂੰ ਲੈ ਕੇ ਚੱਲਣਾ ਪੈਣਾ। ਸੋਚਣਾ ਤੇ ਹਮੇਸ਼ਾ ਚੰਗਾ ਹੀ ਹੈ, ਚੜ੍ਹਦੀ ਕਲਾ ਇਹਦਾ ਹੀ ਨਾਂ ਹੈ। ਪਰ ਗੱਲ ਉਹ ਹੀ ਹੈ ਵੀ ਤੁਹਾਡੇ ਭਾਂਡੇ ਵਿੱਚ ਵੀ ਕੁਝ ਹੋਵੇਗਾ ਤਾਂ ਹੀ ਨਿਕਲੇਗਾ। ਹੱਥ ਜ਼ੋਰ ਦੀ ਮਾਰੀ ਜਾਓ ਤਾਂ ਕੀ ਕਰੋਗੇ, ਵਿੱਚੋਂ ਨਿਕਲੇਗਾ ਨਹੀਂ ਉਹ। ਜੇ ਇਹਦੇ ਵਿੱਚ ਸਿਧਾਂਤ ਗੁਰਬਾਣੀ ਦੇ ਇਹ ਵੀ ਆਉਂਦੇ ਨੇ, ਨਰ ਚਾਹਤ ਕਛ ਔਰ ਔਰੇ ਕੀ ਔਰੈ ਭਈ, ਚਿਤਵਤ ਰਹਿ ਉਠ ਗੌਰ, ਨਾਨਕ ਫਾਂਸੀ ਗਲ ਪਰੀ। ਮਹਾਰਾਜ ਨੇ ਅਮਲੀ ਜੀਵਨ ਤੇ ਜ਼ੋਰ ਦਿੱਤਾ ਵੀ ਤੁਸੀਂ ਆਪਣੇ ਅਮਲ ਠੀਕ ਕਰੋ, ਆਪਣਾ ਖਜ਼ਾਨਾ ਜਿਹੜਾ ਉਹ ਚੰਗੇ ਗੁਣਾਂ ਦੇ ਨਾਲ ਭਰੋ, ਚੰਗੇ ਵਿਚਾਰਾਂ ਦੇ ਨਾਲ, ਚੰਗੀਆਂ ਭਾਵਨਾਵਾਂ ਦੇ ਨਾਲ ਚੰਗੇ ਕਰਮ ਕਰੋ। ਇਹ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ ਤੇ ਫਿਰ ਚੰਗਾ ਸੋਚੋ। ਇਹ ਨਹੀਂ ਵੀ ਇਹ ਇੱਕ ਐਵੇਂ ਦੀ ਚੀਜ਼ ਹੈ ਜਿਵੇਂ ਕੋਈ ਬੰਦਾ ਕਿਸੇ ਅੰਬ ਦੇ ਕੋਲੋਂ ਲੰਘ ਰਿਹਾ ਸੀ ਤੇ ਉਹਨੂੰ ਅੰਬ ਬੜੇ ਲੱਗੇ ਹੋਏ ਸੀ, ਤੇ ਉਹਦਾ ਜਿਹੜਾ ਥੱਲੇ ਬੰਦਾ ਬੈਠਾ ਹੋਇਆ ਸੀ ਉਹਨੂੰ ਪੁੱਛਦਾ ਵੀ ਇਹ ਅੰਬ ਜਿਹੜਾ ਜੇ ਮੈਂ ਲਾਉਣਾ ਹੋਵੇ ਤੇ ਕਿੰਨਾ ਕੁ ਚਿਰ ਲੱਗੇਗਾ? ਉਹ ਕਹਿੰਦਾ ਵੀ ਇਹ ਤਾਂ ਮਤਲਬ ਪਹਿਲਾਂ ਤਾਂ ਬੜੇ ਸਾਲ ਲੱਗਦੇ ਸੀ ਅੰਬ। ਉਹਨੇ ਕਿਹਾ ਵੀ ਪੰਜ ਸਾਲ ਲੱਗਣਗੇ, ਅੱਜ ਕੱਲ੍ਹ ਨਵੀਆਂ ਚੀਜ਼ਾਂ ਆਈਆਂ ਨੇ, ਵੀ ਤੂੰ ਏਦਾਂ ਬੀਜੇਂਗਾ ਬੂਟਾ, ਫਿਰ ਪਾਣੀ ਲਾਏਂਗਾ, ਫਿਰ ਉੱਗੇਗਾ, ਫਿਰ ਉਹ ਹੋਏਗਾ। ਉਹ ਕਹਿੰਦਾ ਵੀ ਇਹ ਤਾਂ ਟਾਈਮ ਬਹੁਤ ਲੱਗਣਾ, ਤੂੰ ਮੈਨੂੰ ਇੱਕ ਟਹਿਣੀ ਪੱਟ ਕੇ ਦੇ ਦੇ, ਕੱਟ ਕੇ ਦੇ ਦੇ ਇੱਕ, ਪੈਸੇ ਲੈ ਲੈ, ਸਣੇ ਲੱਗੇ ਹੋਏ ਅੰਬਾਂ ਦੇ ਪੱਕੇ ਪਕਾਏ ਅੰਬਾਂ ਦੀ ਟਹਿਣੀ ਦੇ ਦੇ। ਉਹਨੇ ਦੇ ਦਿੱਤੀ, ਉਹਨੇ ਪੈਸਿਆਂ ਦਾ ਲਾਲਚ ਦਿੱਤਾ ਤਾਂ ਉਹਨੇ ਇੱਕ ਟਹਿਣੀ ਵਧੀਆ ਕੱਟ ਕੇ ਦੇ ਦਿੱਤੀ ਤੇ ਉਹਨੂੰ ਅੰਬ ਲੱਗੇ ਵੀ ਸਨ ਤੇ ਉਹਨੂੰ ਅੰਬ ਪੱਕੇ ਵੀ ਹੋਏ ਸਨ। ਤਾਂ ਉਹਨੇ ਜਾ ਕੇ ਆਪਣੇ ਘਰ ਦੇ ਵਿੱਚ ਉਹ ਟਹਿਣੀ ਕੱਢ ਲਈ ਤਾਂ ਬੜਾ ਖੁਸ਼ ਹੋ ਗਿਆ। ਲੋਕਾਂ ਨੂੰ ਵੀ ਕਹਿੰਦਾ ਵੇਖੋ ਲੋਕੀ ਤਾਂ ਐਵੇਂ ਪੰਜ ਸਾਲ ਤੁਰੇ ਫਿਰਦੇ ਨੇ, ਮੈਂ ਤਾਂ ਇੱਕ ਘੰਟੇ ਵਿੱਚ ਅੰਬ ਪੈਦਾ ਕਰਤੇ ਨੇ। ਅੱਛਾ, ਲੱਗਦਾ ਵੀ ਠੀਕ ਸੀ। ਦੂਜੀ ਗੱਲ ਉਹ ਅੰਬ ਹੈ ਵੀ ਮਿੱਠੇ ਸਨ, ਕਿਉਂਕਿ ਉਹਦੀ ਬੈਕ ਦੇ ਵਿੱਚੋਂ ਅਹ ਆ ਰਿਹਾ ਸੀ ਉਹ ਜਿਹੜਾ ਅਹ ਲੱਗੇ ਲਗਾਏ ਅੰਬ ਆ ਗਏ ਸੀ ਉਹਨੂੰ। ਇਵੇਂ ਇਹ ਬੰਦੇ ਵਿੱਚ ਕੁਝ ਸ਼ਕਤੀ ਤਾਂ ਹੈ ਕਿ ਉਹ ਆਪਣੇ ਅਚੇਤਨ ਦੇ ਰਾਹੀਂ ਉਹਦੇ ਵਿੱਚ ਜੀਵਨ ਦੇ ਵਿੱਚ ਕੁਝ ਚੀਜ਼ਾਂ ਵਰਤਣ ਲੱਗ ਪੈਂਦੀਆਂ ਨੇ, ਕੁਝ ਵਰਤਦੀਆਂ ਨੇ, ਜਿਵੇਂ ਕਹਿ ਲਓ ਹਜ਼ਾਰ ਚੋਂ ਇੱਕ ਦੋ ਚੀਜ਼ਾਂ ਵਰਤ ਜਾਂਦੀਆਂ, ਉਹਦੇ ਤੋਂ ਉਹਨੂੰ ਲੱਗਦਾ ਵੀ ਸ਼ਾਇਦ ਸੋਚਣ ਇਕੱਲੇ ਸੋਚਣ ਨਾਲ ਹੀ ਜਾਂ ਏਦਾਂ ਹੋ ਗਿਆ। ਇਸ ਲਈ ਮੂਲ ਰੂਪ ਦੇ ਵਿੱਚ ਇਕੱਲੇ ਸੋਚਣ ਨਾਲ ਨਹੀਂ ਹੁੰਦਾ।
ਮੂਲ ਰੂਪ ਦੇ ਵਿੱਚ ਜਿਸ ਚੀਜ਼ ਦੀ ਕਮਾਈ ਕੀਤੀ ਜਾਂਦੀ ਹੈ ਉਹੀ ਸਾਡੇ ਕੋਲ ਆਉਂਦੀ ਹੈ, ਤੇ ਪਿੱਛੋਂ ਅਸੀਂ ਦਾਨ ਪਰਾਪੁਰਬੇਨ ਪੁਚੰਤੇ ਮਹੀਪਤੇ, ਇਹ ਪਰਾਪੁਰਬੇਨ ਦਾ ਦਾਨ ਜੋ ਅਸੀਂ ਕਰਨੇ ਆ, ਜੋ ਪਾਵ ਹੈ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਪਰ ਇੱਕ ਗੱਲ ਪੱਕੀ ਹੈ ਕਿ ਮਨੁੱਖੀ ਜੀਵਨ ਦੇ ਵਿੱਚ ਸੋਚ ਗੁਰੂ ਸਾਹਿਬ ਵੀ ਕਹਿੰਦੇ ਹਮੇਸ਼ਾ ਚੰਗੀ ਰੱਖਣੀ ਚਾਹੀਦੀ ਹੈ। ਦੋਵੇਂ ਪੱਖ ਅਸੀਂ ਲੈ ਕੇ ਚੱਲਣੇ ਨੇ, ਸੋਚ ਵੀ ਉਸਾਰੂ ਰੱਖਣੀ ਹੈ, ਸੋਚਣਾ ਵੀ ਚੰਗਾ ਹੈ, ਤੇ ਇਹ ਕੱਲਾ ਵਿਚਾਰ ਜਿਹੜਾ ਇਹ ਸਾਡੇ ਸਿਧਾਂਤ ਨੂੰ ਅਧੂਰਾ ਰੱਖਦਾ। ਗੁਰਬਾਣੀ ਦੇ ਮੁਤਾਬਕ ਸਾਡੇ ਭਾਗ ਦੇ ਵਿੱਚ ਵੀ ਦਿੱਤਾ ਲਈਐ ਆਪਣਾ, ਅਣ ਦਿੱਤਾ ਕਛ ਹੱਥ ਨਾ ਆਵੈ। ਸੋ ਅਸੀਂ ਆਪਣੀ ਪਰਾਲਬਧ ਨੂੰ ਠੀਕ ਕਰਨ ਵਾਸਤੇ ਸਾਨੂੰ ਮਹਾਰਾਜ ਨੇ ਦੋਵੇਂ ਖਜ਼ਾਨੇ ਦਿੱਤੇ ਵੀ ਨਿਤਨੇਮ ਕਰੋ, ਗੁਰਬਾਣੀ ਸੁਣੋ ਤੇ ਚੰਗੇ ਅਮਲ ਕਰੋ, ਚੰਗੇ ਕਰਮ ਕਰੋ, ਇਹ ਤੁਹਾਡਾ ਖਜ਼ਾਨਾ ਬਣੇਗਾ ਅੰਦਰ, ਤੇ ਫਿਰ ਤੁਸੀਂ ਚੈੱਕ ਭਰੋ, ਫਿਰ ਸਵਾਦ ਵੀ ਆਏਗਾ, ਤੁਸੀਂ ਜਿੰਨਾ ਭਰੋਗੇ ਉਸ ਵੇਲੇ ਪਾਸ ਵੀ ਹੋ ਜਾਏਗਾ। ਇਸ ਤਰ੍ਹਾਂ ਕੁਝ ਬੈਨੀਫਿਟਸ ਮਿਲਦੇ ਨੇ, ਜਿਵੇਂ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਇੱਕ ਮਨੋਵਿਗਿਆਨ ਚੱਲਿਆ ਹੁਣ, ਇਹ ਗੁਰੂ ਸਾਹਿਬ ਨੇ ਪਹਿਲਾਂ ਹੀ ਵਰਤਿਆ ਹੋਇਆ। ਜਿਵੇਂ ਮਹਾਰਾਜ ਕਹਿੰਦੇ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉ। ਹੁਣ ਗੁਰੂ ਸਾਹਿਬ ਗੁਰੂ ਸਾਹਿਬ ਕਹਿੰਦੇ ਸਵਾ ਲੱਖ ਸੇ ਏਕ ਲੜਾਊਂ, ਉਹ ਕੱਲਾ ਕਹਿੰਦੇ ਨਹੀਂ ਸਨ, ਉਹਦੇ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭਗਤੀ ਸ਼ਕਤੀ ਖਲੋਤੀ ਸੀ, ਉਹ ਬੰਦੇ ਤੋਂ ਕਰਾ ਦਿੰਦੀ ਸੀ। ਥੋੜੇ ਚਿਰ ਵਾਸਤੇ ਬੰਦਾ ਏਦਾਂ ਕਰ ਲੈਂਦਾ, ਪਰ ਹੁਣ ਉਹ ਜਿਹੜਾ ਵਿਚਾਰ ਗੁਰੂ ਸਾਹਿਬ ਨੇ ਦਿੱਤਾ ਸੀ ਉਹਦੇ ਪਿੱਛੇ ਆਪਣੀ ਉਹਨਾਂ ਨੇ ਆਪਣੀ ਭਗਤੀ ਲਾਤੀ ਸੀ, ਆਪਣੀ ਪਾਵਰ ਲਾਤੀ, ਤਾਂ ਉਹ ਅੱਜ ਤੱਕ ਚੱਲਦੀ। ਸਵਾ ਲੱਖ ਨਾਲ ਇੱਕ ਲੜਨ ਵਾਲੀ ਗੱਲ ਹੋ ਜਾਂਦੀ ਹੈ ਏਦਾਂ। ਸੋ ਕੁੱਲ ਮਿਲਾ ਕੇ ਸਾਨੂੰ ਉਸਾਰੂ ਸੋਚਣਾ ਚਾਹੀਦਾ, ਪਰ ਸਾਨੂੰ ਇਹ ਮੰਨਣਾ ਚਾਹੀਦਾ ਵੀ ਨਾਲ ਇਹਦਾ ਕਨੈਕਸ਼ਨ ਗੁਰੂ ਨਾਲ ਹੋਣਾ ਚਾਹੀਦਾ। ਇਹ ਜਿਹੜਾ ਵਿਚਾਰ ਹੈ ਬੰਦੇ ਨੂੰ ਇੱਕ ਤਰ੍ਹਾਂ ਦੇ ਨਾਲ ਕਮਿਊਨਿਸਟ ਵਿਚਾਰ ਵੱਲ ਲੈ ਕੇ ਜਾਣਾ ਜਾਣਾ ਚਾਹੁੰਦਾ ਵੀ ਕੋਈ ਹੋਰ ਰੱਬ ਨਹੀਂ ਹੁੰਦਾ ਤੇ ਜੋ ਮੈਂ ਸੋਚਣਾ ਉਹੀ ਹੋਈ ਜਾਂਦਾ। ਇਹਦੀ ਬੇਸ ਦੇ ਵਿੱਚ ਨਾਸਤਿਕਤਾ ਪਈ ਹੋਈ ਹੈ ਇਕੱਲੇ ਇਸ ਵਿਚਾਰ ਦੀ ਬੇਸ ਵਿੱਚ। ਸੋ ਇਹਦੇ ਮੇਰਾ ਖਿਆਲ ਹੈ ਵੀ ਤੁਸੀਂ ਸਮਝ ਗਏ ਹੋਵੋਗੇ ਗੱਲ ਨੂੰ ਵੀ ਦੋਵੇਂ ਚੀਜ਼ਾਂ ਨੂੰ ਲੈ ਕੇ ਚੱਲਣਾ, ਕੱਲੀ ਕੱਲੇ ਨਿਜਵਾਦ ਨੂੰ ਨਹੀਂ ਨਹੀਂ ਲਿਆਉਣਾ ਕਿ ਜੋ ਅਸੀਂ ਸੋਚਦੇ ਹਾਂ ਉਹੀ ਹੋਈ ਜਾਏਗਾ। ਇਹਦੇ ਵਿੱਚ ਇਹ ਹੋਏਗਾ, ਜਿਵੇਂ ਅੱਗੇ ਭਾਈ ਪਰਮਵੀਰ ਸਿੰਘ ਜੀ ਬੋਲ ਰਹੇ ਸੀ ਵੀ ਅਰਦਾਸ ਅਰਦਾਸ ਦਾ ਕਨਸੈਪਟ ਮਹਾਰਾਜ ਨੇ ਤਾਂ ਚਲਾਇਆ ਸੀ ਵੀ ਤੁਸੀਂ ਅਰਦਾਸ ਕਰੋ ਤੇ ਤਸੱਲੀ ਨਾਲ ਕਰੋ ਵੀ ਮਹਾਰਾਜ ਜ਼ਰੂਰ ਸਾਡੀ ਪੂਰੀ ਕਰਨਗੇ। ਹੁਣ ਜੇ ਇੱਥੇ ਸਾਡੇ ਪ੍ਰਚਾਰਕਾਂ ਨੇ ਖੁੱਲ ਠੋਕ ਕੇ ਕਹਿ ਦਿੱਤਾ, ਛਾਤੀ ਮਾਰ ਕੇ ਵੀ ਇਹ ਤਾਂ ਹੋਣੀ ਹੋਣੀ ਪੂਰੀ ਏ, ਹੁਣ ਅੱਗੋਂ ਨਾ ਪਰਾਲਬਧ ਵਿੱਚ ਹੋਵੇ ਜਾਂ ਗੁਰੂ ਸਾਹਿਬ ਨੂੰ ਅਜੇ ਪਤਾ ਹੋਵੇ ਵੀ ਇਹਨੂੰ ਨਹੀਂ ਦੇਣੀ ਇਹ ਜਿਹੜੀ ਚੀਜ਼ ਹੈ, ਉਹ ਨਾ ਮਿਲੀ ਤੇ ਉਹ ਬੰਦਾ ਫਿਰ ਭਗੌੜਾ ਹੋ ਜਾਏਗਾ ਧਰਮ ਤੋਂ, ਠੀਕ ਹੈ ਨਾ।
ਸੋ ਇਹ ਕੁਝ ਗੱਲਾਂ ਹਨ ਮੇਰੇ ਖਿਆਲ ਵਿੱਚ, ਜੇ ਨਹੀਂ ਸਮਝ ਆਇਆ ਤਾਂ ਫਿਰ ਮੈਨੂੰ ਸਵਾਲ ਕਰ ਦਿਓ ਤੁਸੀਂ, ਮੈਂ ਫਿਰ ਇੱਥੇ ਬੋਲ ਦਿਆਂਗਾ।
ਹਾਂਜੀ, ਨਹੀਂ ਠੀਕ ਹੈ ਗਿਆਨੀ ਜੀ, ਇਹੀ ਸਵਾਲ ਸੀ ਥੋੜ੍ਹਾ ਜਿਹਾ ਮਤਲਬ ਕਿਉਂਕਿ ਨਵਾਂ ਸੀ ਮੈਨੀਫੈਸਟੇਸ਼ਨ ਸ਼ਬਦ ਹੋਣ ਕਰਕੇ, ਲੇਕਿਨ ਸਵਾਲ ਇਹੀ ਸੀਗਾ ਜੀ। ਤੇ ਜਿੱਦਾਂ ਉੱਤਰ ਜਿਵੇਂ ਉਦਾਹਰਨ ਦਿੱਤੀ ਹੈ ਨਾਲ, ਉੱਥੋਂ ਪਤਾ ਲੱਗਦਾ ਜੇ ਖਾਤੇ 'ਚ ਕੁਝ ਹੈ ਨਹੀਂ ਤਾਂ ਚੈੱਕ ਜਿੰਨੇ ਮਰਜ਼ੀ ਲਈ ਜਾਈਏ ਜੀ, ਮਿਲਣਾ ਤਾਂ ਚੈੱਕ ਨਹੀਂ ਹੈ ਜੀ।
ਹਾਂ ਹਾਂ ਬਿਲਕੁਲ।